ਚਿਤਵਤ ਰਹਿਓ ਠਗੌਰ, ਨਾਨਕ ਫਾਂਸੀ ਗਲ ਪਰੀ। ਹੇ ਨਾਨਕ, ਮਨੁੱਖ ਹੋਰਨਾਂ ਨੂੰ ਠੱਗਣ ਦੀਆਂ ਸੋਚਾਂ ਸੋਚਦਾ ਹੈ, ਉੱਤੋਂ ਮੌਤ ਦੀ ਫਾਹੀ ਗਲ ਵਿੱਚ ਆ ਪੈਂਦੀ ਹੈ। ਨਾਨਕ ਕੱਕੇ ਥੱਲੇ ਔਂਕੜ ਨਹੀਂ ਹੈ, ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਅਨਪੜ੍ਹ ਸੰਗਤ, ਅਨਪੜ੍ਹ ਪਾਠੀ ਦੀ ਪਹਿਚਾਨ, ਨਾਨਕ ਫਾਂਸੀ ਇਕੱਠਾ ਬੋਲੇਗਾ। ਨਾਨਕ ਕੱਕੇ ਥੱਲੇ ਔਂਕੜ ਨਹੀਂ ਹੈ, ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਫਾਂਸੀ ਇਕੱਠਾ ਬੋਲਣਾ ਬੜੀ ਭਾਰੀ ਬੇਅਦਬੀ ਹੈ। ਚਿਤਵਤ ਰਹਿਓ ਠਗੌਰ, ਨਾਨਕ ਫਾਂਸੀ ਗਲ ਪਰੀ। ਬਾਲੀ ਰੋਵੇ ਨਾਹਿ ਭਤਾਰ। ਇਸਤਰੀ ਰੋਂਦੀ ਹੈ ਜਦੋਂ ਸਿਰ ਤੇ ਪਤੀ ਨਾ ਰਹੇ। ਨਾਨਕ ਦੁਖੀਆ ਸਭ ਸੰਸਾਰ। ਹੇ ਨਾਨਕ, ਸਾਰਾ ਜਗਤ ਹੀ ਦੁਖੀ ਹੈ। ਨਾਨਕ ਦੇ ਕੱਕੇ ਥੱਲੇ ਔਂਕੜ ਨਹੀਂ, ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਦੁਖੀਆ ਇਕੱਠਾ ਬੋਲਣਾ, ਇਕੱਠਾ ਪੜ੍ਹਨਾ ਬੜੀ ਭਾਰੀ ਬੇਅਦਬੀ ਹੈ। ਨਾਨਕ ਦੁਖੀਆ ਸਭ ਸੰਸਾਰ। ਕੌਤਕ ਕੋੜ ਤਮਾਸ਼ਿਆਂ, ਚਿਤ ਨ ਆਵਸ ਨਾਉ। ਜਗਤ ਦੇ ਕਰੋੜਾਂ ਚੋਜ ਤਮਾਸ਼ਿਆਂ ਦੇ ਕਾਰਨ ਜੇ ਪ੍ਰਭੂ ਦਾ ਨਾਮ ਚਿੱਤ ਵਿੱਚ ਨਾ ਰਹੇ, ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ। ਤਾਂ ਹੇ ਨਾਨਕ, ਉਹ ਥਾਂ ਉਜਾੜ ਸਮਝੋ, ਉਹ ਥਾਂ ਭਿਆਨਕ ਨਰਕ ਦੇ ਬਰਾਬਰ ਹੈ। ਨਾਨਕ ਕੱਕੇ ਥੱਲੇ ਔਂਕੜ ਨਹੀਂ ਹੈ, ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਕੋੜੀ ਇਕੱਠਾ ਬੋਲਣਾ ਬੜੀ ਭਾਰੀ ਬੇਅਦਬੀ ਹੈ। ਧਿਆਨ ਨਾਲ ਬੋਲਣਾ ਹੈ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੋਈ ਥਾਉ।
ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਨਾਨਕ ਕੱਕੇ ਥੱਲੇ ਔਂਕੜ ਨਹੀਂ ਹੈ, ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਮਨਮੁਖ ਇਕੱਠਾ ਨਹੀਂ ਬੋਲਣਾ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਹੇ ਨਾਨਕ, ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਜਗਤ ਨਾਲ ਪਿਆਰ ਅੰਨ੍ਹਿਆਂ ਵਾਲਾ ਪਿਆਰ ਹੈ। ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਜਗਤ ਇਸ ਅੰਧ ਪਿਆਰ ਵਿੱਚ ਡੁੱਬ ਰਿਹਾ ਹੈ। ਸਾ ਕੁਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਹੇ ਨਾਨਕ, ਇਹੋ ਜਿਹੀ ਇਸਤਰੀ ਮਨੋਂ ਖੋਟੀ ਤੇ ਭੈੜੇ ਲੱਛਣਾਂ ਵਾਲੀ ਹੁੰਦੀ ਹੈ ਤੇ ਨਾਰੀਆਂ ਵਿੱਚ ਉਹ ਭੈੜੀ ਨਾਰ ਕਹਾਉਂਦੀ ਹੈ। ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਨਾਰੀ ਇਕੱਠਾ ਨਹੀਂ ਬੋਲਣਾ। ਨਾਨਕ ਨਾਰੀ ਵਿੱਚ ਕੁਨਾਰ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਹੁਣ ਸ਼ਰਮ ਤੇ ਧਰਮ ਦੀ ਸਭਾ ਉੱਠ ਗਈ ਹੈ। ਭਾਵ ਇਹ ਲੋਕ ਨਾ ਆਪਣੀ ਸ਼ਰਮ ਹਯਾ ਦਾ ਖਿਆਲ ਕਰਦੇ ਹਨ ਅਤੇ ਨਾ ਹੀ ਧਰਮ ਦੇ ਕੰਮ ਕਰਦੇ ਹਨ। ਹੇ ਨਾਨਕ, ਸਭ ਥਾਈਂ ਝੂਠ ਹੀ ਪ੍ਰਧਾਨ ਹੋ ਰਿਹਾ ਹੈ। ਨਾਨਕ ਤੇ ਵਿਸ਼ਰਾਮ ਜ਼ਰੂਰ ਦੇਣਾ ਹੈ। ਨਾਨਕ ਦੇ ਨਾਲ ਕੂੜ ਅੱਖਰ ਨਹੀਂ ਬੋਲਣਾ। ਨਾਨਕ ਕੂੜ ਰਿਹਾ ਭਰਪੂਰ। ਨਾਨਕ ਮੁਸੈ ਗਿਆਨ ਵਿਹੂਣੀ, ਖਾਏ ਗਿਆ ਜਮਕਾਲ।
ਮਾਇਆ ਦੀ ਇਸ ਰਾਸ ਵਿੱਚ ਗਿਆਨ ਤੋਂ ਸੱਖਣੀ ਦੁਨੀਆ ਠੱਗੀ ਜਾ ਰਹੀ ਹੈ ਤੇ ਇਸ ਨੂੰ ਜਮਕਾਲ ਖਾਈ ਜਾ ਰਿਹਾ ਹੈ। ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ, ਕੱਕੇ ਥੱਲੇ ਔਂਕੜ ਨਹੀਂ ਹੈ। ਨਾਨਕ ਮੁਸੈ ਇਕੱਠਾ ਨਹੀਂ ਬੋਲਣਾ। ਨਾਨਕ ਮੁਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ। ਸੂਵੈ ਚਾੜ੍ਹ ਭਵਾਈਐ ਜੰਤ, ਨਾਨਕ ਭੌਂਦਿਆਂ ਗਣਤ ਨ ਅੰਤ। ਸੂਲ ਉੱਤੇ ਚਾੜ੍ਹ ਕੇ ਕਈ ਜੰਤ ਭਵਾਈਂਦੇ ਹਨ। ਹੇ ਨਾਨਕ, ਭੌਣ ਵਾਲੇ ਜੀਵਾਂ ਦਾ ਅੰਤ ਨਹੀਂ ਪੈ ਸਕਦਾ। ਨਾਨਕ ਤੇ ਵਿਸ਼ਰਾਮ ਜ਼ਰੂਰੀ ਹੈ। ਨਾਨਕ ਭੌਂਦਿਆਂ ਇਕੱਠਾ ਨਹੀਂ ਬੋਲਣਾ। ਨਾਨਕ ਭੌਂਦਿਆਂ ਗਣਤ ਨ ਅੰਤ।